ਨੇ ਕਿਹਾ ਕਿ ਹਰ ਇੱਕ ਦਾ ਕਰਜ਼ਾ ਮਾਫ ਕੀਤਾ ਜਾਊਗਾ ਤੇ ਘਰ ਘਰ ਨੌਕਰੀ ਦਿੱਤੀ ਜਾਊਗੀ। ਬਹੁਤ ਲਾਰੇ ਲਾਏ, ਪਰ ਲੋਕਾਂ ਨੇ ਉਹਨਾਂ ਦੇ ਲਾਰੇ ਦੇਖੇ, ਜਦੋਂ ਕੁਰਸੀ ਤੇ ਬੈਠੇ ਤਾਂ ਉਹ ਸਾਰੇ ਲਾਰੇ ਭੁੱਲ ਗਏ। ਪੰਜਾਂ ਸਾਲਾਂ ਬਾਅਦ ਸਾਡਾ ਦਿੱਲੀ ਤੋਂ ਆਇਆ ਇੱਕ ਬਾਣੀਆ, ਜਿਹਨੇ ਕਿ ਸਾਨੂੰ ਉਦੋਂ ਜ਼ਿਆਦਾ ਲਾਰੇ ਦਿਖਾਤੇ, ਹਫ਼ਤੇ ਦੇ ਵਿੱਚ ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰਗਾ ਔਰ ਮੈਂ ਗਰੰਟੀ ਤੇ ਗਰੰਟੀ ਦੇ ਹੀ ਗਿਆ, ਪਰ ਕੀਤਾ ਕੁਝ ਨਹੀਂ ਉਹਨਾਂ ਨੇ। ਉਹਨਾਂ ਨੇ ਕੀ ਕੀਤਾ? ਸਾਡੇ ਪੰਜਾਬ ਨੂੰ ਲੁੱਟ ਲਿਆ। ਜਿੰਨੀਆਂ ਨੌਕਰੀਆਂ ਕਹਿੰਦੇ ਸੀ ਨੌਕਰੀਆਂ ਦਿੱਤੀਆਂ, ਸਾਰੀਆਂ ਪੰਜਾਬ ਚੋਂ ਬਾਹਰ, ਬਾਹਰਲੀਆਂ ਸਟੇਟਾਂ ਨੂੰ ਪੰਜ ਸੱਤ ਪਰਸੈਂਟ ਪੰਜਾਬ ਦੇ ਵਿੱਚ ਦਿੱਤੀਆਂ ਉਹਨਾਂ ਨੇ, ਬਾਕੀ ਸਾਰੀਆਂ ਬਾਹਰ ਦਿੱਤੀਆਂ। ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਬੜੇ ਚਾਅ ਦੇ ਨਾਲ ਸਰਕਾਰ ਬਣਾਈ ਸੀ, ਬੜੇ ਬਹੁਮਤ ਦੇ ਨਾਲ ਬਣਾਈ ਸੀ, ਉਹਨਾਂ ਦੇ ਮਨ 'ਚ ਇਹ ਸੀ ਕਿ ਅਸੀਂ ਉਹਦੇ ਮਾਰਾਂਗੇ। ਉਹ ਵੀ ਦਿੱਲੀ ਦੇ ਬਾਣੀਆਂ ਨੂੰ ਆ ਕੇ ਦਿੱਲੀ ਤੋਂ ਹੀ ਮਾਰੇ ਉਹਨਾਂ ਨੇ ਤੇ ਸਾਡੇ ਪੰਜਾਬ ਨੂੰ ਲੁੱਟਿਆ ਅਤੇ ਸ਼ਹਿਰਾਂ ਨਾਲ ਤੇ ਜਹਾਜ਼ਾਂ ਦੇ ਝੂਟਿਆਂ 'ਚ ਕੱਖ ਵੀ ਨਹੀਂ ਕੀਤਾ ਗਿਆ। ਸੋ ਹੁਣ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਨੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨੇ ਨੇ, ਜਿਹੜੇ ਕਿ ਇੱਕ ਘਸ ਘਸ ਕੇ ਗਏ ਹੋਏ ਆ, ਜਿਨ੍ਹਾਂ ਦਾ ਸਤਿਕਾਰਯੋਗ ਪਿਤਾ ਆਪਣੇ ਪੰਜਾਬ ਦੇ ਵਿੱਚ ਪੰਜ ਵਾਰ ਮੁੱਖ ਮੰਤਰੀ ਰਹੇ ਆ। ਜਿਵੇਂ ਸਿਆਣੇ ਕਹਿੰਦੇ ਕਿ ਘਰਾਣੇ ਘਰ ਦਾ ਦੇਖਣਾ ਚਾਹੀਦਾ, ਉਹ ਜਿਹੜੀਆਂ ਵੀ ਸਹੂਲਤਾਂ ਅੱਗੇ ਚੱਲੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦਿੱਤੀਆਂ ਤੇ ਸ਼੍ਰੋਮਣੀ ਸਰਕਾਰ ਅਕਾਲੀ ਦਲ ਦੀ ਸਰਕਾਰ ਆ ਜਾਣੀ ਆ। ਤੁਹਾਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰਿਆਂ ਨੇ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ।
ਮੋਗਾ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਾਹਿਬਾਨ ਤੇ ਸਮੁੱਚੀ ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਆਪਣਾ ਘਰ ਹੈ, ਆਪਾਂ ਜਿਉਣਾ ਮਰਨਾ ਇੱਥੇ ਹੈ, ਆ ਦੇਸ਼ ਆਪਣਾ ਹੈ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਜੇ ਕੁਰਬਾਨੀਆਂ ਦਿੱਤੀਆਂ ਤੇ ਆਪਣੇ ਪੰਜਾਬ ਦੇ ਬਹਾਦਰ ਲੋਕਾਂ ਨੇ ਕੀਤੀਆਂ। ਜੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ, ਆਪਾਂ ਤਰੱਕੀ ਦੇ ਰਾਹ ਤੇ ਜਾਵਾਂਗੇ, ਆਪਣੀਆਂ ਅੱਗੇ ਪੀੜ੍ਹੀਆਂ ਤਰੱਕੀ ਕਰਨਗੀਆਂ। ਜੇ ਪੰਜਾਬ ਹੀ ਪਿੱਛੇ ਚਲੇ ਗਿਆ, ਫਿਰ ਆਪਣਾ ਰਹਿਣਾ ਕੀ ਹੈ?
ਕਿਉਂਕਿ ਆਪਣਾ ਘਰ ਹੈ। ਮੈਂ ਕੋਈ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੈਂਦੇ ਆ ਬਗੈਰ ਸੋਚੇ ਸਮਝੇ। ਕੋਈ ਝੂਠ ਬੋਲ ਦਿੰਦਾ, ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਕਹਿੰਦਾ ਮੈਂ ਗਰੰਟੀ ਦਿੰਦਾ, ਆਪਾਂ ਉਹਦੀ ਗੱਲਾਂ 'ਚ ਆ ਜਾਂਦੇ ਆ। ਕੋਈ ਝੂਠੀ ਸਹੁੰ ਖਾ ਲੈਂਦਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਜਿਹੜਾ ਸੱਚ ਬੋਲਦਾ, ਜਿਹੜਾ ਕੰਮ ਕਰਕੇ ਦਿਖਾਉਂਦਾ, ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ। ਜੇ ਤੁਸੀਂ ਪਿਛਲੇ ਤਕਰੀਬਨ ਪੰਜਾਹ ਸਾਲ ਦਾ ਹਿਸਾਬ ਦੇਖੋ, ਪੰਜਾਹ ਸਾਲ, ਪਿਛਲੇ ਪੰਜਾਹ ਸਾਲਾਂ 'ਚ ਕਿੰਨੇ ਮੁੱਖ ਮੰਤਰੀ ਰਹੇ ਹੈ ਕਾਂਗਰਸ ਦੇ? ਬੇਅੰਤ ਸਿੰਘ ਰਹੇ ਹੈ, ਗਿਆਨੀ ਜ਼ੈਲ ਸਿੰਘ ਜੀ ਰਹੇ ਹੈ, ਦਰਬਾਰਾ ਸਿੰਘ ਰਹੇ ਹੈ, ਬੀਬੀ ਭੱਠਲ ਰਹੀ ਹੈ, ਦਸ ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਹੈ। ਤਕਰੀਬਨ ਵੀਹ ਪੱਚੀ ਸਾਲ ਆ ਮੁੱਖ ਮੰਤਰੀ ਰਹੇ ਕਾਂਗਰਸ ਦੇ। ਇੱਕ ਵੀ ਦੱਸ ਦਿਓ, ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆਹ ਕੀਤਾ, ਇੱਕ ਵੀ ਨਹੀਂ। ਦੂਜੇ ਪਾਸੇ ਤੁਹਾਡੇ ਬਜ਼ੁਰਗ ਦਾ ਪ੍ਰਕਾਸ਼ ਸਿੰਘ ਜੀ ਬਾਦਲ ਰਹੇ। ਅੱਜ ਜੋ ਕੁਝ ਵੀ ਹੈ ਨਾ, ਉਹਨਾਂ ਦੀ ਦੇਣ ਕਰਕੇ, ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਹਾਂ। ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ, ਜਿਹੜੇ ਟਿਊਬਵੈੱਲ ਤੋਂ ਪਾਣੀ ਆਉਂਦਾ, ਪਾਣੀ ਆਉਂਦਾ, ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਕੀਤਾ। ਹੋ ਗਿਆ ਵਾਲਿਓ, ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿਹਦੇ ਵਿੱਚ ਬਾਘਾ ਪੁਰਾਣਾ, ਮੋਗਾ ਹਲਕੇ ਹੁੰਦੇ ਸੀ। ਉਦੋਂ ਪਾਰਲੀਮੈਂਟ ਦਾ ਮੈਂ ਇਲੈਕਸ਼ਨ ਲੜਦਾ ਸੀ। ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ, ਉਹਨਾਂ ਸਾਰਿਆਂ ਨੂੰ ਪੁੱਛ ਲਓ, ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ। ਜਿੰਨੇ ਗ੍ਰਿਡ ਬਣੇ ਆ, ਸਾਰੇ ਅਕਾਲੀ ਦਲ ਨੇ ਬਣਾਏ ਆ। ਜਿੰਨੀਆਂ ਕੱਸੀਆਂ ਬਣੀਆਂ, ਸਾਰੇ ਅਕਾਲੀ ਦਲ ਨੇ ਬਣਾਏ ਆ। ਜਿੰਨੇ ਖਾਲੇ ਬਣੇ ਆ, ਸਾਰੇ ਅਕਾਲੀ ਦਲ ਨੇ ਬਣਾਏ ਆ। ਜਿੰਨੀਆਂ ਸੜਕਾਂ ਬਣੀਆਂ, ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ, ਕਿਹੋ ਜਿਹੀਆਂ ਸੜਕਾਂ ਬਣਾ ਦਿੱਤੀਆਂ। ਆ ਜਿਹੜੀ ਬਿਜਲੀ ਹੈ, ਪਹਿਲੇ ਦਸ ਦਸ ਘੰਟੇ ਦੇ ਕੱਟ ਲੱਗਦੇ ਸੀ, ਹੁਣ ਚੌਵੀ ਘੰਟੇ ਕਰਨ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਹੈ, ਸ਼ਗਨ ਦੇਣ ਵਾਲਾ ਅਕਾਲੀ ਦਲ ਹੈ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਹੈ, ਐਸਸੀ ਸਕਾਲਰਸ਼ਿਪ, ਲੜਕੀਆਂ ਨੂੰ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਅਕਾਲੀ ਦਲ ਹੈ, ਸੇਵਾ ਕੇਂਦਰ ਬਣਾਉਣ ਵਾਲਾ ਅਕਾਲੀ ਦਲ ਹੈ, ਸਾਂਝ ਕੇਂਦਰ ਬਣਾਉਣ ਵਾਲਾ ਅਕਾਲੀ ਦਲ ਹੈ, ਵਰਲਡ ਕੱਪ ਕਰਾਉਣ ਵਾਲਾ ਅਕਾਲੀ ਦਲ ਹੈ।
ਪਸ਼ੂ ਮੇਲੇ ਕਰਾਉਣ ਵਾਲਾ ਅਕਾਲੀ ਦਲ ਹੈ। ਮੁੱਖ ਮੰਤਰੀ ਤੀਰਥ ਯਾਤਰਾ, ਜੇ ਤੁਸੀਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ ਸੀ, ਟ੍ਰੇਨਾਂ ਚਲਾਉਣ ਵਾਲਾ ਅਕਾਲੀ ਦਲ ਹੈ। ਆ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ ਅਕਾਲੀ ਦਲ ਦੀ ਸਰਕਾਰ ਲਾ।
ਸਤਿ ਸ੍ਰੀ ਅਕਾਲ। ਜਿੰਦਾਬਾਦ।
ਆਪਾਂ ਕਿਹਨਾਂ ਦੇ ਆਖੇ ਲੱਗ ਗਏ? ਆਪਾਂ ਪਛਾਣੇ ਨਹੀਂ ਆਪਣੇ ਕਿਹੜੇ ਹੈ। ਆਪਾਂ ਦਿੱਲੀ ਵਾਲੇ ਦੇ ਆਖੇ ਲੱਗੇ, ਆ ਕੇਜਰੀਵਾਲ ਦੇ ਆਖੇ ਲੱਗੇ। ਕੀ ਗੱਲ ਕਹਿੰਦਾ ਸੀ, ਇਨਕਲਾਬ ਲੈ ਕੇ ਆਉਂਗਾ। ਕੱਲੇ ਕਹਿਣ ਨਾਲ ਇਨਕਲਾਬ ਨਹੀਂ ਆਉਂਦਾ, ਦਿਲੋਂ ਜਜ਼ਬਾ ਚਾਹੀਦਾ ਇਨਕਲਾਬ ਲਿਆਉਣ ਵਾਸਤੇ। ਬਦਲਾਅ ਲੈ ਕੇ ਆਵਾਂਗੇ। ਦੇਖ ਲਿਆ ਬਦਲਾਅ, ਲੁੱਟ ਕੇ ਲੈ ਗਏ ਪੰਜਾਬ ਨੂੰ, ਬਰਬਾਦ ਕਰਤਾ ਪੰਜਾਬ, ਗੁੰਡਾਗਰਦੀ ਦਾ ਰਾਜ ਆ ਗਿਆ, ਗੈਂਗਸਟਰ ਰਾਜ ਕਰੀ ਜਾਂਦੇ ਆ, ਲੁੱਟ ਖੋਹ ਕਰੀ ਜਾਂਦੇ ਆ। ਇੱਕ ਗੱਲ ਮੈਂ ਤੈਨੂੰ ਹੋਰ ਦੱਸ ਪੁੱਛਣਾ ਚਾਹਣਾ, ਆਮ ਆਦਮੀ ਪਾਰਟੀ ਆਈ ਪੰਜਾਬ ਕਦੋਂ? ਦੋ ਹਜ਼ਾਰ ਚੌਦਾਂ ਚ ਆਈ ਸੀ ਪੰਜਾਬ ਵਿੱਚ। ਤੇ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਦੋ ਹਜ਼ਾਰ ਪੰਦਰਾਂ ਤੋਂ। ਉਹ ਤੋਂ ਪਹਿਲੇ ਕਿਉਂ ਨਹੀਂ ਹੋਈਆਂ? ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਹੈ, ਆ ਸਾਰੇ ਇਹੋ ਜਿਹੇ ਲੋਕ ਹੈ ਜਿਹੜੇ ਇੱਥੇ ਗੰਦ ਪਾ ਕੇ, ਭਰਾਵਾਂ ਨੂੰ ਪਾੜ ਪਾ ਕੇ, ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਕੇ ਕਹਿੰਦੇ ਅਸੀਂ ਰਾਜ ਕਰ ਸਕਾਂਗੇ। ਤੁਸੀਂ ਦੇਖ ਲਓ, ਦੋ ਹਜ਼ਾਰ ਪੰਦਰਾਂ ਚ ਬੇਅਦਬੀ ਹੋਈ, ਕਿਵੇਂ ਸਾਰੇ ਸੜਕਾਂ ਤੇ ਆ ਗਏ ਸੀ, ਭਗਵੰਤ ਮਾਨ ਵੀ ਆ ਗਿਆ ਸੀ, ਆ ਜਿੰਨੇ ਮੰਗ ਵਗੈਰਾ ਦਾਦੂਵਾਲ ਵਰਗੇ ਜਿੰਨੇ ਏਜੰਸੀਆਂ ਦੇ ਬੰਦੇ ਆ ਗਏ। ਇੱਕੋ ਨਿਸ਼ਾਨਾ ਸੀ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਬਾਦਲ ਪਰਿਵਾਰ। ਇਹ ਅਕਾਲੀ ਦਲ ਜਿਹੜਾ ਬਣਿਆ, ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ, ਕਿਸ ਵਾਸਤੇ? ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ, ਪੰਜਾਬ ਦੀ ਰੱਖਿਆ ਕਰਨ ਵਾਸਤੇ। ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ, ਇੱਕ ਸੌ ਪੰਜ ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ। ਅੰਦਰ ਮਹੰਤ ਇਹੋ ਜਿਹੇ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ। ਫਿਰ ਆਪਣੇ ਬਜ਼ੁਰਗ ਇਕੱਠੇ ਹੋਏ, ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਮਹੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਤੇ ਰੱਖਿਆ ਵਾਸਤੇ। ਜਦੋਂ ਕਮੇਟੀ ਬਣਾਈ, ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ, ਜਿਹੜੀ ਫੌਜ ਲੋੜ ਪਏ ਜੇ ਗੁਰੂ ਗੁਰਦੁਆਰਾ ਸਾਹਿਬ ਤੇ ਹਮਲਾ ਹੋਏ ਤੇ ਫੌਜ ਲੜ ਸਕੇ। ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ।
ਸਤਿ ਸ੍ਰੀ ਅਕਾਲ।
ਹੁਣ ਦੇਖ ਲਓ, ਆ ਪਿਛਲੇ ਦਸ ਸਾਲਾਂ 'ਚ ਤੁਸੀਂ ਫੌਜ ਕਮਜ਼ੋਰ ਕਰਤੀ, ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਤਾ ਕਿ ਅਕਾਲੀ ਦਲ ਹੁਣ ਕੁਛ ਨਹੀਂ ਹੈ, ਇਹ ਤੋਂ ਡਰਨ ਦੀ ਲੋੜ ਨਹੀਂ ਹੈ। ਤੁਹਾਡਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ? ਐਡਾ ਵੱਡਾ ਨੁਕਸਾਨ ਹੋ ਗਿਆ। ਜਿਵੇਂ ਮਹੰਤਾਂ ਨੇ ਕਬਜ਼ਾ ਕੀਤਾ ਸੀ, ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ। ਤਖਤ ਹਜ਼ੂਰ ਸਾਹਿਬ ਪਵਿੱਤਰ ਸਥਾਨ, ਜਿੱਥੇ ਆਪਾਂ ਸਾਰਾ ਉੱਥੇ ਮੱਥਾ ਟੇਕਣ ਜਾਂਦੇ ਆ, ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ, ਉਹ ਫੈਸਲਾ ਕਰਦੇ ਆ ਕਿਵੇਂ ਤਖਤ ਹਜ਼ੂਰ ਸਾਹਿਬ ਨੂੰ ਚਲਾਉਣਾ ਹੈ। ਆਪਣੀਆਂ ਪੁਰਾਣੀਆਂ ਮਰਿਆਦਾ ਨੂੰ ਭੰਗ ਕਰ ਦਿੱਤਾ ਹੈ। ਤੁਸੀਂ ਦੇਖ ਲਓ, ਆ ਜਿਹੜਾ ਬਿੱਟੂ ਹੈ ਬੇਅੰਤ ਸਿੰਘ ਦਾ ਪੋਤਾ, ਪਤਿਤ ਹੈ। ਤਖਤ ਸਾਹਿਬ ਤੇ ਕਿਸੇ ਪਤਿਤ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹੜੇ ਇਹਨੇ ਮੁੰਡੇ ਬਣਾ ਕੇ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ, ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ। ਹੁਣ ਮਰਿਆਦਾ ਉਹ ਕਰਦੇ ਆ, ਚਲਾਉਂਦੇ ਆ। ਉਹ ਵੀ ਤਖਤ ਪਟਨਾ ਸਾਹਿਬ ਤੇ, ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਆਪਣੇ ਕੰਟਰੋਲ 'ਚ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ। ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਤੁਹਾਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ। ਕਿਹੜੇ ਨਾਲ ਉਹਨਾਂ ਨੇ ਉਹ ਲੋਕ ਜਿਹੜੇ ਇੱਥੇ ਸੜਕਾਂ ਤੇ ਬਹਿੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ, ਆ ਦਾਦੂਵਾਲ ਦੇਖ ਲਓ, ਮੰਡ ਦੇਖ ਲਓ, ਇਹ ਜਿਹੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ, ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆ। ਕਿੱਡਾ ਵੱਡਾ ਨੁਕਸਾਨ ਹੋ ਗਿਆ। ਆ ਤਾਂ ਐਸਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ, ਤਖਤ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਲੱਗੇ ਸੀ। ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ, ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ। ਦੇਖ ਲਓ ਕਿੰਨੀ ਵੱਡੀ ਸਾਜ਼ਿਸ਼ ਸੀ, ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਤੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਅਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ। ਆਹ ਤਾਂ ਪ੍ਰਮਾਤਮਾ ਨੇ ਬਚਾ ਲਿਆ। ਤੁਸੀਂ ਦੇਖ ਲਓ, ਜਿਹਨੇ ਮੇਰੇ ਤੇ ਕਤਲ ਕੀਤਾ, ਮੇਰੇ ਹਮਲਾ ਕੀਤਾ, ਗੋਲੀ ਚਲਾਈ, ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ? ਤਿੰਨ ਸੌ ਸੱਤ ਦਾ ਲੱਗਦਾ ਪਰਚਾ, ਉਹਨੂੰ ਕਿਤੇ ਬੇਲ ਹੋ ਸਕਦੀ ਹੈ? ਤੁਸੀਂ ਦੇਖ ਲਓ ਬੰਦੇ ਸਾਰੇ, ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ? ਐਫ ਆਈ ਆਰ ਦੱਸਿਆ ਕੀ ਲਿਖੀ ਝਾੜੂ ਵਾਲੇ ਨੇ? ਐਫ ਆਈ ਆਰ ਲਿਖੀ ਕਿ ਉੱਥੇ ਰੌਲੇ ਗੋਲੇ 'ਚ ਹੱਥੋਂ ਪਾਈ ਇੱਕ ਗੋਲੀ ਚੱਲ ਗਈ, ਸਾਰੇ ਨੂੰ ਪਤਾ ਕਿਹਨੇ ਚਲਾਈ, ਪਰ ਨਾਂ ਨਹੀਂ ਲਿਖਿਆ, ਪਰਚਾਤੇ ਤੇ ਲਿਖੇ। ਤੇ ਜਿਹੜੇ ਇੱਕ ਗੋਲੀ ਚਲਾਈ, ਪੰਦਰਾਂ ਦਿਨਾਂ ਚ ਉਹਨੂੰ ਬੇਲ ਦੇ ਕੇ ਘਰੋਂ ਭੇਜਤਾ। ਇੱਥੇ ਤੱਕ ਸਾਜ਼ਿਸ਼ਾਂ ਹੋਈਆਂ, ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ, ਜਿਹੜੇ ਕੰਮ ਦਿਲੋਂ ਲੜਾਈ ਲੜੇ, ਰੱਬ ਹੀ ਉਹਦਾ ਸਾਥ ਦਿੰਦਾ।
ਸਤਿ ਸ੍ਰੀ ਅਕਾਲ।
ਦੇਖੋ, ਅਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਅਸੀਂ ਰਹਿਣਾ ਇੱਥੇ ਹੈ। ਤੁਸੀਂ ਸੋਚ ਲਓ ਕਿ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ? ਹੋ ਸਕਦੇ ਹੋ ਕੇਜਰੀਵਾਲ ਕਰਕੇ ਪਰਿਵਾਰ? ਉਹਨੂੰ ਫਿਕਰ ਹੈ ਤੁਹਾਡਾ? ਉਹ ਤਾਂ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ। ਇੱਕ ਇੱਕ ਦੱਸ ਦਿਓ ਪਿਛਲੇ ਪੰਜ ਸਾਲ ਲੱਗੀ ਹੋਈ ਕੇਜਰੀਵਾਲ ਦੇ ਰਾਜ, ਇੱਕ ਇੱਕ ਤੁਹਾਡੇ ਕੋਲੇ ਮੁੱਖ ਮੰਤਰੀ ਤੁਹਾਡੇ ਕੋਲੇ ਆ ਕੇ ਬੈਠਾ ਹੋਏ, ਮੈਨੂੰ ਦੱਸੋ। ਤੁਹਾਡੇ ਦੁੱਖ ਦਰਦ ਸੁਣਨ ਵਾਸਤੇ ਕੋਈ ਝਾੜੂ ਵਾਲਾ ਆਇਆ ਹੋਵੇ, ਦੱਸੋ। ਸਾਰੇ ਇੱਕੋ ਹੀ ਮਤਲਬ ਤੇ ਆ, ਪੈਸਾ ਕਰੋ, ਲੁੱਟੋ ਲੁੱਟੋ ਲੁੱਟੋ। ਤੁਸੀਂ ਦੇਖ ਲਓ, ਕਹਿੰਦੇ ਆ ਆਟਾ ਦਾਲ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸ਼ਗਨ ਬੰਦ ਕਰਤਾ, ਕਹਿੰਦੇ ਪੈਸੇ ਹੈ ਨਹੀਂ। ਸਾਈਕਲ ਜਿਹੜੇ ਬੰਦ ਕਰਤੇ, ਮੁਫਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਸੀ, ਬੰਦ ਕਰਤੀਆਂ। ਵਰਲਡ ਕੱਪ ਲਾਉਂਦੇ ਸੀ, ਬੰਦ, ਕਹਿੰਦੇ ਪੈਸੇ ਹੈ ਨਹੀਂ। ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਕੰਧਾਂ ਦੇਖ ਲਓ ਤੁਸੀਂ, ਸੜਕਾਂ ਦੇਖ ਲਓ, ਇਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਆ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਪੰਜਾਬ ਸਰਕਾਰ ਤੁਹਾਡੇ ਪੈਸੇ ਤੇ। ਦੱਸਾਂ ਕਿੰਨਾ ਪੈਸਾ ਹਰ ਸਾਲ ਲੈਂਦੇ ਆ? ਗਿਆਰਾਂ ਬਾਰਾਂ ਸੌ ਕਰੋੜ ਰੁਪਇਆ ਹਰ ਸਾਲ। ਆ ਚਾਰ ਸਾਲਾਂ 'ਚ ਸਾਢੇ ਚਾਰ ਹਜ਼ਾਰ ਕਰੋੜ ਤੋਂ ਉੱਤੇ ਟਪਾਤਾ। ਆਹੀ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਦਾਲ ਵੀ ਮਿਲਣਾ ਸੀ, ਸ਼ਗਨ ਵੀ ਮਿਲਣਾ ਸੀ, ਸਾਰਾ ਕੁਝ ਤੁਹਾਡੇ ਕੋਲੇ ਹੋਣਾ ਸੀ, ਪਰ ਨਹੀਂ। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਅਸੀਂ ਇੱਥੇ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਨੂੰ ਤੁਹਾਡੇ ਪੈਸੇ ਨਾਲ ਪੂਰੇ ਹਿੰਦੁਸਤਾਨ ਤਕੜਾ ਕਰਨਾ। ਉੱਥੇ ਝੂਠ ਬੋਲਦੇ ਨੇ। ਆ ਮੈਂ ਪੁੱਛਣਾ ਚਾਹੁੰਦਾ, ਆ ਇਹਨਾਂ ਦਾ ਚੋਣ ਪੱਤਰ ਹੈ ਝਾੜੂ ਵਾਲਿਆਂ ਦਾ, ਜਿਹੜੀ ਗਰੰਟੀਆਂ ਦਿੱਤੀਆਂ ਸੀ, ਜਿਹਦੇ ਕਰਕੇ ਆਪਾਂ ਸਾਰੇ ਨੇ ਮਤਲਬ ਚੁਰਾਨਵੇਂ ਸੀਟਾਂ ਤੇ ਗਏ, ਜਿਹੜਾ ਆਉਂਦਾ ਸੀ ਆਮ ਆਦਮੀ, ਆਮ ਆਦਮੀ, ਆਮ ਆਦਮੀ। ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ, ਤੁਹਾਡੇ ਤੁਹਾਡੇ ਤੇ ਇੱਥੇ ਸੰਗਰੂਰ ਜ਼ਿਲ੍ਹੇ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ। ਅੱਜ ਦੱਸ ਲਓ, ਪੰਜ ਸਾਲ ਹੋ ਗਏ, ਕੀ ਹੋਇਆ? ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ, ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ, ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ, ਸਾਰੇ ਵਾਪਸ ਆਉਣਗੇ। ਆਹੋ, ਹੋਣਾ ਕੀ ਹੈ? ਇਹਨਾਂ ਨੇ ਇੰਨੀ ਠੱਗੀ ਮਾਰ ਲਈ, ਝਾੜੂ ਵਾਲੇ ਆਪ ਕੈਨੇਡਾ ਭੱਜਣਗੇ ਪੰਜ ਸਾਲ ਬਾਅਦ, ਪਰ ਫਿਰ ਵੀ ਘੜੀਸ ਕੇ ਲੈ ਕੇ ਆਵਾਂਗੇ। ਫਿਰ ਕਹਿੰਦੇ
ਸਤਿ ਸ੍ਰੀ ਅਕਾਲ।
ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਨਾਰੇ ਦਿੱਤੇ। ਕੀ ਹੈ? ਇੱਕ ਨਵਾਂ ਸਕੂਲ ਨਹੀਂ, ਇੱਕ ਕਾਲਜ ਨਹੀਂ, ਟੀਚਰਾਂ ਦੀ ਭਰਤੀ ਨਹੀਂ ਕੀਤੀ, ਐਸੀ ਸਕਾਲਰਸ਼ਿਪ ਬੰਦ ਕਰਤੀ, ਥੋੜੇ ਜਿਹੇ ਸਕੂਲਾਂ 'ਚ ਰੰਗ ਕਰਤਾ। ਆ ਸਿੱਖਿਆ ਕ੍ਰਾਂਤੀ ਇਹਨਾਂ ਦੀ। ਕਹਿੰਦੇ ਹਰ ਬੀਬੀ ਨੂੰ ਹਜ਼ਾਰ ਰੁਪਇਆ ਦੇਵਾਂਗੇ, ਕਿੱਧਰ ਗਿਆ ਹਜ਼ਾਰ ਰੁਪਇਆ? ਗਰੰਟੀ ਹੈ ਜੀ ਕੇਜਰੀਵਾਲ ਦੀ, ਝੂਠ ਬੋਲੀ ਜਾਂਦੇ ਆ। ਫਿਰ ਕਹਿੰਦੇ ਸੋਲਾਂ ਮੈਡੀਕਲ ਕਾਲਜ ਬਣਾ ਕੇ ਦੇਵਾਂਗੇ। ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ। ਸੰਗਰੂਰ ਜ਼ਿਲ੍ਹਾ ਜਿੱਥੇ ਚਾਰ ਸਾਲ ਪਹਿਲੇ ਪੱਥਰ ਰੱਖਿਆ ਸੀ, ਉਹ ਪਹਿਲਾਂ ਪੱਥਰ ਵੀ ਟੁੱਟ ਗਿਆ, ਇੱਕ ਇੱਟ ਲੱਗੀ, ਕਿਤੇ ਨਹੀਂ ਬਣਾਏ। ਫਿਰ ਕਹਿੰਦੇ ਸੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ। ਤੁਸੀਂ ਦੇਖ ਲਓ, ਮੂੰਗੀ ਥੋਥੋਂ ਬਿਜਾਈ ਸੀ ਮੂੰਗੀ ਦੀ, ਕਹਿੰਦੇ ਐਮਐਸਪੀ ਦੇਵਾਂਗੇ। ਲੋਕਾਂ ਨੇ ਮੂੰਗੀ ਬੀਜਤੀ, ਉਹਦੇ ਬਾਅਦ ਲੱਭੀ ਨਹੀਂ, ਰੋਂਦੀ ਫਿਰਦੀ ਰਹੀ। ਕਹਿੰਦੇ ਜੇ ਕਹਿੰਦੇ ਜੇ ਹੜ੍ਹ ਆਉਣਗੇ, ਨੁਕਸਾਨ ਹੋਊਗਾ ਫਸਲ ਦਾ, ਪੰਜਾਹ ਹਜ਼ਾਰ ਰੁਪਏ ਕਿੱਲਾ ਦੋਗੇ। ਆਹ ਦੇਖੋ ਹੜ੍ਹਾਂ ਕਿੰਨਾ ਨੁਕਸਾਨ ਕੀਤਾ, ਇੱਕ ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ, ਕਿਸਾਨਾਂ ਨੂੰ ਇੱਕ ਰੁਪਿਆ ਨਹੀਂ ਮਿਲਿਆ। ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ-ਬਾਰ ਮੌਕਾ ਦੇਵਾਂਗੇ? ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ? ਫਿਰ ਤੋਂ ਪੰਜ ਸਾਲ ਖਰਾਬ ਕਰਾਂਗੇ? ਆ ਤੁਹਾਡੇ ਕੋਲੇ, ਮੇਰੇ ਕੋਲੇ ਹੁਣ ਕਾਂਗਰਸ ਦਾ, ਆ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਜੋ ਤੁਹਾਨੂੰ ਸਰਕਾਰ ਲੈ ਕੇ ਆ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਪੂਰੀ ਜ਼ਿੰਦਗੀ ਚ ਅਮਰਿੰਦਰ ਸਿੰਘ ਮੱਥਾ ਟੇਕ ਕੇ ਨਹੀਂ ਗਿਆ ਹੋਣਾ ਗੁਰੂ ਘਰ ਚ, ਪਰ ਤੁਹਾਡੀਆਂ ਵੋਟਾਂ ਲੈਣੀਆਂ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆ ਜੀ ਕੀ ਕਹਿੰਦੇ ਸੀ ਕਿ ਚਾਰ ਹਫ਼ਤਿਆਂ 'ਚ ਨਸ਼ਾ ਖਤਮ, ਸਾਰਾ ਕਰਜ਼ਾ ਮਾਫ, ਘਰ ਪੱਚੀ ਸੌ ਬੇਰੁਜ਼ਗਾਰ ਜਿਹੜੇ ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ, ਉਹਨਾਂ ਨੂੰ ਪੱਚੀ ਸੌ ਦਿਆ ਕਰਾਂਗੇ, ਪੰਜਾਹ ਲੱਖ ਸਮਾਰਟਫੋਨ ਦਿਆ ਕਰਾਂਗੇ, ਪੈਨਸ਼ਨ ਪੱਚੀ ਸੌ ਦਿਆ ਕਰਾਂਗੇ, ਸ਼ਗਨ ਇਕਵੰਜਾ ਹਜ਼ਾਰ ਦੇਵਾਂਗੇ, ਉਹ ਵੀ ਬੰਦ ਕਰਤਾ, ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਵੀ ਦਿਆ ਕਰਾਂਗੇ। ਹੈਂ? ਹਲੇ ਤੱਕ ਬਹੁਤ ਲੰਬੀ ਲਿਸਟ ਹੈ। ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਜੇ ਜ਼ਬਾਨ ਦੇ ਪੱਕੇ ਇਹਨਾਂ ਦਾ ਅਕਾਲੀ ਹੈ, ਸਿਰ ਵੱਢਿਆ ਜਾਏ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲਾਂ ਦੀ ਬਿੱਲ ਮਾਫ, ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਵਾਂਗੇ, ਨਾਲ ਨਾਲ ਦਿੱਤੇ। ਜੇ ਅਸੀਂ ਕਿਹਾ ਨਹਿਰੀ ਮਾਮਲਾ ਮਾਫ ਕਰਾਂਗੇ ਤੇ ਕਰ ਦਿੱਤਾ। ਜੇ ਅਸੀਂ ਕਿਹਾ ਸੀ ਕਿ ਟਰੈਕਟਰ ਤੇ ਗੱਡਾ ਟਰੱਕ ਦਾ ਟੈਕਸ ਮਾਫ ਹੋਣਾ ਚਾਹੀਦਾ ਤੇ ਕਰ ਦਿੱਤਾ।
ਆ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਜੇ ਅਸੀਂ ਕਿਹਾ ਕਿ ਗਰੀਬ ਨੂੰ ਅਸੀਂ ਆਟਾ ਦਾਲ ਦੇਵਾਂਗੇ, ਨਾਲ ਨਾਲ ਦਿੱਤਾ, ਪੰਜ ਸਾਲ ਦਿੱਤਾ ਕਿ ਨਹੀਂ ਦਿੱਤਾ ਜੀ?
ਬਿਲਕੁਲ ਦਿੱਤਾ।
ਸ਼ਗਨ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ। ਐਸੀ ਪੂਰੇ ਹਿੰਦੁਸਤਾਨ 'ਚ ਪਹਿਲੇ ਐਸਸੀ ਭਾਈਚਾਰਾ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ। ਹਿੰਦੁਸਤਾਨ ਪਹਿਲੇ ਮੁੱਖ ਮੰਤਰੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਐਸਸੀ ਸਕਾਲਰਸ਼ਿਪ ਸ਼ੁਰੂ ਕੀਤੀ, ਸਕਾਲਰਸ਼ਿਪ ਸਕਾਲਰਸ਼ਿਪ ਕੀਤੀ, ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ। ਤੁਸੀਂ ਦੇਖ ਲਓ, ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਦੇ, ਬਾਦਲ ਸਾਹਿਬ ਸੀ ਜਿਹਨੇ ਲਿੰਕ ਰੋਡਾਂ ਬਣਾਈਆਂ। ਆ ਮੰਡੀਆਂ ਥੋੜੀਆਂ ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੁਹਾਡੇ ਇੱਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ, ਜਿੰਨੀ ਡਿਵੈਲਪਮੈਂਟ।